ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਹੋਏ ਹਾਂ ਅੱਜ। ਤੇ ਇੱਥੇ ਦੀ ਆਪਾਂ ਗੱਲ ਕੀਤੀ ਹੈ ਇਹਨਾਂ ਨਾਲ, ਬਹੁਤ ਵਧੀਆ ਲੱਗਿਆ ਇਹ। ਤੇ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਇਸ ਸਮੇਂ ਵੀ ਕਾਫੀ ਨਮਸਤਕ ਹੋ ਰਹੀਆਂ ਨੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ। ਤੇ ਇਸ ਤਰਫ ਹੈਗਾ ਜੀ ਸੀਸਗੰਜ, ਗੁਰਦੁਆਰਾ ਸੀਸਗੰਜ ਸਾਹਿਬ। ਕਰਵਾਨੇ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ 6000 ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਹਾਂਜੀ, ਤੁਹਾਨੂੰ ਮੈਂ ਪੜ੍ਹ ਕੇ ਇਤਿਹਾਸ ਸੁਣਾਉਣਾ ਜੀ ਇਸ ਜਗ੍ਹਾ ਦਾ। ਇਤਿਹਾਸ ਗੁਰਦੁਆਰਾ ਸ਼ਹੀਦਗੰਜ ਸਾਹਿਬ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਸਿੱਧਵਾਂ ਦੀ ਨਗਰੀ ਸਰਹੰਦ ਨੂੰ ਫਤਿਹ ਕਰਕੇ ਅਤੇ ਜ਼ਾਲਮ ਸੂਬੇ ਵਜੀਦ ਖਾਨ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸ਼ਾਨ ਨਾਲ 1 ਜੇਠ ਸੰਮਤ 1767, 14 ਮਈ 1710 ਈਸਵੀ ਨੂੰ ਸਰਹੰਦ ਤੇ ਕਾਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ 6000 ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਵਿੱਚ ਇਸ ਸਥਾਨ ਤੇ ਕੀਤਾ ਗਿਆ। ਹਾਂਜੀ, 6000 ਸਿੰਘਾਂ ਦਾ ਸੰਸਕਾਰ ਇਸ ਜਗ੍ਹਾ ਤੇ ਕੀਤਾ ਗਿਆ ਜੀ, ਜਿਹੜੇ ਕਿ ਜੰਗ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਤੁਸੀਂ ਭਾਗਾਂ ਵਾਲੇ ਜਿਹੜੇ ਦਰਸ਼ਨ ਕਰ ਰਹੇ ਹੋ ਇਸ ਸਮੇਂ ਆਪਣੀ ਵੀਡੀਓ ਦੇ ਜ਼ਰੀਏ। ਜਿਹੜੇ ਦੇਸਾਂ ਵਿਦੇਸਾਂ ਵਿੱਚ ਭੈਣ ਭਰਾ ਬੈਠੇ ਨੇ, ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਆਹ ਦੇਖੋ ਜੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ। ਸੰਗਤਾਂ ਵੀ ਦੂਰੋਂ ਦੂਰੋਂ ਪਹੁੰਚ ਕੇ ਇਸ ਜਗ੍ਹਾ ਤੇ ਨਮਸਤਕ ਹੋ ਰਹੀਆਂ ਨੇ ਤੇ ਆਹ ਦੇਖੋ ਜੀ, ਆਪਣੀਆਂ ਹਾਜ਼ਰੀਆਂ ਲਗਾ ਰਹੀਆਂ ਨੇ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ ਲਾਈਟਾਂ ਦੇ ਨਾਲ। ਹਾਂਜੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ। ਇਸ ਜਗ੍ਹਾ ਤੇ ਦੇਖੋ ਜੀ, ਟੋਡਰਮੱਲ ਦੀਵਾਨ ਹਾਲ ਦੇ ਵਿੱਚ ਜਿਹੜਾ ਕੀਰਤਨ ਹੋ ਰਿਹਾ ਹੈ, ਉਹ ਸਕਰੀਨ ਦੇ ਮਾਧਿਅਮ ਰਾਹੀਂ ਇਸ ਜਗ੍ਹਾ ਤੇ ਦਿਖਾਇਆ ਜਾ ਰਿਹਾ ਹੈ। ਤੇ ਸ਼ਰਧਾਲੂਆਂ ਦਾ ਇਕੱਠ ਵਾ ਕਾਫੀ, ਤੁਸੀਂ ਵੇਖ ਸਕਦੇ ਹੋ ਕਾਫੀ ਇਸ ਸਥਾਨ ਤੇ।
ਹਾਂਜੀ, ਅੱਜ ਦੇ ਦਿਨ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਜਿਨ੍ਹਾਂ ਦਾ ਜਨਮ ਗੁਰਦੁਆਰਾ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੋਇਆ। ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ 1698 12 ਦਸੰਬਰ ਨੂੰ ਹੋਏ ਸੀਗਾ ਜਨਮ ਬਾਬਾ ਫਤਿਹ ਸਿੰਘ ਜੀ ਦਾ। ਤੇ ਇਸ ਜਗ੍ਹਾ ਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਜਿਉਂਦੇ ਨੀਹਾਂ ਦੇ ਵਿੱਚ ਚਿਣਵਾਇਆ ਗਿਆ ਸੀਗਾ। ਹੁਣ ਉਸ ਸਮੇਂ ਉਹਨਾਂ ਦੀ ਉਮਰ, ਬਾਬਾ ਫਤਿਹ ਸਿੰਘ ਜੀ ਦੀ 6 ਸਾਲ ਦੀ ਉਮਰ ਸੀਗੀ, 6-7 ਸਾਲ ਦੇ ਕਰੀਬ ਸੀ ਉਮਰ। ਤਾਂ ਹੀ ਤਾਂ ਕਿਹਾ ਜਾਂਦਾ ਏ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਉਮਰਾਂ ਦੇ ਵਿੱਚ ਭਾਵੇਂ ਛੋਟੇ, ਪਰ ਨਿੱਕੀਆਂ ਜਿੰਦਾਂ ਵੱਡੇ ਸਾਕੇ। ਹਾਂਜੀ, ਇਸ ਜਗ੍ਹਾ ਤੇ ਨਾ ਖੂਨਦਾਨ ਕੈਂਪ ਵੀ ਲਗਾਇਆ ਜਾਂਦਾ। ਖੂਨਦਾਨ ਜੀਵਨ ਦਾਨ, ਤੁਹਾਡਾ ਕੀਤਾ ਗਿਆ ਖੂਨਦਾਨ ਕਿਸੇ ਦੀ ਜਾਨ ਬਚਾ ਸਕਦਾ, ਕਿਉਂਕਿ ਜਿਹੜਾ ਖੂਨ ਆ, ਇਹ ਕੋਈ ਮਸ਼ੀਨਾਂ ਦੁਆਰਾ ਤਿਆਰ ਨਹੀਂ ਕੀਤਾ ਜਾਂਦਾ, ਇਹ ਵੀ ਇੱਕ ਜੀਵ ਕਿਸੇ ਇਨਸਾਨ ਤੋਂ ਹੀ ਮਿਲਦਾ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ, ਕਾਫੀ ਜ਼ਿਆਦਾ ਇਕੱਠ ਹੈ ਇਸ ਜਗ੍ਹਾ ਤੇ। ਹਾਂਜੀ, ਸੰਗਤਾਂ ਕਾਫੀ ਇਕੱਠ ਦੇ ਵਿੱਚ ਲਾਈਨਾਂ ਦੇ ਵਿੱਚ ਲੱਗ ਰਹੀਆਂ ਨੇ ਤੇ ਆਹ ਦੇਖ ਸਕਦੇ ਹੋ ਜੀ, ਕਾਫੀ ਇਕੱਠ ਹੈ। ਇਸ ਜਗ੍ਹਾ ਤੇ ਲੰਗਰ ਵੀ ਲੱਗਿਆ ਹੋਇਆ, ਲੰਗਰ ਲੱਗੇ ਹੋਏ ਨੇ।
ਬਾਬਾ ਜੀ, ਇਹਨਾਂ ਦੀ
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਹਾਂਜੀ, ਤੁਹਾਨੂੰ ਵੀ ਜੀ। ਤੇ ਸੰਗਤਾਂ ਨੂੰ ਤੁਸੀਂ ਵੇਖ ਸਕਦੇ ਹੋ, ਭਾਰੀ ਇਕੱਠ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਆਪਣਾ ਨਮਸਤਕ ਹੋ ਰਹੀਆਂ ਨੇ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚ ਕੇ। ਤੇ ਲੰਗਰ ਵੀ ਲੱਗੇ ਹੋਏ ਨੇ ਇਸ ਜਗ੍ਹਾ ਤੇ, ਕਈ ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਨੇ। ਦੇਖੋ ਜੀ ਸੇਵਾਦਾਰ। ਹਾਂਜੀ, ਬਹੁਤ ਕਾਫੀ ਜ਼ਿਆਦਾ ਰਸ਼ ਆ, ਭੀੜ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਵਰਤਾ ਰਹੇ ਹੋ? ਦੇਖੋ ਜੀ, ਇਹ ਵੀਰ ਸੇਵਾ ਕਰ ਰਹੇ ਨੇ ਟੌਫੀਆਂ ਦੀ।
ਟੌਫੀਆਂ ਵਰਤਾ ਰਹੇ ਨੇ ਜੀ।
ਆਪਾਂ ਨੂੰ ਵੀ ਦੇ ਦਿਓ ਜੀ ਦੋ ਕੁ। ਬਹੁਤ ਵੱਡੀ ਸੇਵਾ ਇਹਨਾਂ ਦੀ। ਹਾਂਜੀ, ਇਹ ਟੌਫੀਆਂ ਵੰਡ ਰਹੇ ਨੇ ਵੀਰ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ। ਕਿਹੜੀ ਜਗ੍ਹਾ ਤੋਂ ਆਏ ਵੀਰ ਤੁਸੀਂ?
ਹੈ ਜੀ।
ਕਿਹੜੀ ਜਗ੍ਹਾ ਤੋਂ?
ਅਮਲੋਹ ਕੋਲ ਆ ਜੀ।
ਅਮਲੋਹ ਕੋਲ। ਕੀ ਨਾਮ ਆ ਤੁਹਾਡਾ ਵੀਰੇ?
ਹਾਂ ਜੀ, ਪਰਮਿੰਦਰ ਸਿੰਘ।
ਪਰਮਿੰਦਰ ਸਿੰਘ।
ਹਾਂਜੀ।
ਜੱਸੜ ਦੇ ਪਿੰਡ ਕੋਲੋਂ ਆਏ ਹੋਏ ਹੋ ਹੈਂ?
ਹਾਂਜੀ ਹਾਂਜੀ।
ਅੱਛਾ, ਕਿੰਨੀ ਦੂਰ ਆ ਬਾਈ ਜੱਸੜ
ਔਰ ਉਹ ਬਸ 30 ਕਿਲੋਮੀਟਰ ਹੈ ਜੀ, ਲੋਕਲ ਹੀ ਹੈ ਜੀ।
ਤੁਹਾਡੇ ਜਿਹੜੇ? ਅੱਛਾ
ਹਾਂ ਜੀ ਹਾਂ, ਸਾਡਾ ਤਾਂ ਲੋਕਲ ਹੀ ਹੈ ਜੀ। ਹਾਂ ਜੀ ਹਾਂ।
ਅੱਛਾ, ਤੁਸੀਂ ਤਾਂ ਮਿਲਦੇ ਰਹਿੰਦੇ ਹੋਗੇ ਫਿਰ।
ਹਾਂਜੀ ਹਾਂਜੀ।
ਦੇਖੋ ਜੀ, ਜਿਹੜਾ ਆਪਣਾ ਕਲਾਕਾਰ ਆ ਜੱਸੜ ਇੱਕ, ਕੀ ਨਾਮ ਆ ਉਹਨਾਂ ਦਾ ਪੂਰਾ?
ਤਰਸੇਮ ਜੱਸੜ ਜੀ।
ਤਰਸੇਮ ਸਿੰਘ ਜੱਸੜ ਦੇ ਪਿੰਡ ਤੋਂ ਆਏ ਹੋਏ ਨੇ ਬਾਈ ਇਹ ਨਾ, ਤਰਸੇਮ ਦੇ ਜੱਸੜ ਦੇ ਹੈ।
ਹਾਂ ਜੀ, ਹਰੇਕ ਸ਼ਨੀਵਾਰ ਆਉਂਦੇ ਆ ਜੀ ਅਸੀਂ ਸੇਵਾ ਕਰਨ ਜੀ।
ਅੱਛਾ, ਕੀ ਨਾਮ ਦੱਸਿਆ ਤੁਸੀਂ?
ਪਰਮਿੰਦਰ ਸਿੰਘ। ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਆ। ਆਪਣਾ ਚੈਨਲ ਆ ਜੀ ਆਪਣਾ ਪੰਜਾਬ 794।
ਠੀਕ ਹੈ ਜੀ।
ਠੀਕ ਹੈ ਜੀ। ਹਾਂ, ਦੇਖੋ ਜੀ ਨਾ YouTube ਤੇ ਜੀ, ਫੇਸਬੁੱਕ ਤੇ ਹੈਗਾ ਜੁਝਾਰ ਸਿੰਘ ਖਰੋੜ ਦੇ ਨਾਂ ਤੇ 794 YouTube ਤੇ ਜੀ।
ਫੇਸਬੁੱਕ ਤੇ? ਠੀਕ ਹੈ ਜੀ। ਆਪਣਾ ਪੰਜਾਬ।
ਇੰਸਟਾਗ੍ਰਾਮ ਤੇ ਹੈਗਾ ਜੁਝਾਰ ਸਿੰਘ ਖਰੋੜ ਰੁੜਕੀ।
ਠੀਕ ਹੈ ਜੀ। ਲਾਈਵ ਚੱਲ ਰਿਹਾ ਜੀ।
ਨਾ ਲਾਈਵ ਨਹੀਂ, ਆਪਾਂ ਐਡੀਟਿੰਗ ਕਰਾਂਗੇ ਜੀ। ਜਿੱਦਣ ਆਪਾਂ ਲਾਈਵ ਜੋਗਾ ਕਰਤੇ ਮਾਲਕ ਨੇ, ਉਹ ਲਾਈਵ ਕਰਾਂਗੇ। ਉਹ ਚੈਨਲ ਨਹੀਂ ਉਹ ਨਾ ਨੈਟ ਨਹੀਂ ਚੱਲਦਾ ਜੀ। ਤੇ ਵੀਰ ਇਹ ਸੇਵਾ ਕਰ ਰਹੇ ਨੇ। ਹਾਂਜੀ, ਕਿਹੜੀ ਜਗ੍ਹਾ ਤੋਂ ਵੀਰ ਤੁਸੀਂ? ਕਿਹੜੀ ਜਗ੍ਹਾ ਤੋਂ ਤੁਸੀਂ?
ਪੰਚਕੂਲੇ ਤੋਂ ਜੀ।
ਪੰਚਕੂਲੇ, ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਜੀ।
ਠੀਕ ਆ ਜੀ। ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੋਂ ਅੱਜ ਆ ਜੀ।
ਹਾਂਜੀ ਜੀ।
ਨਮਸਤੇ ਹੋਏ ਤੁਸੀਂ? ਮੱਥਾ ਟੇਕ ਲਈ ਗੁਰੂ ਦੇ ਚਰਨਾਂ ਵਿੱਚ?
ਹਾਂਜੀ, ਟੇਕ ਲਿਆ, ਟੇਕ ਲਿਆ।
ਕਿਵੇਂ ਲੱਗ ਰਹੀ?
ਬਹੁਤ ਵਧੀਆ ਆਨੰਦ ਆ ਰਿਹਾ ਜੀ, ਬਹੁਤ ਜ਼ਿਆਦਾ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਿੱਖ ਇਤਿਹਾਸ ਦੇ ਵਿੱਚ ਅੱਜ ਸਾਡੇ ਬੱਚੇ ਰੋਡੇ ਨੇ ਜੀ, ਕੁਝ ਅਣਜਾਣ ਨੇ ਸਿੱਖੀ ਤੋਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ ਵੀ ਸਿੱਖ ਇਤਿਹਾਸ ਨਾਲ ਜੁੜੋ ਜੀ?
ਇਹੀ ਕਹਿਣਾ ਚਾਹਾਂਗੇ, ਹਾਂਜੀ, ਇਹੀ ਕਹਿਣਾ ਚਾਹਾਂਗੇ ਸਭ ਨੂੰ ਆ ਕੇ ਇੱਥੇ ਨਤਮਸਤਕ ਹੋਣਾ ਚਾਹੀਦਾ ਹੈ, ਪਰਮਾਤਮਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ।
ਹਾਂਜੀ, ਆਪਣੇ ਬੱਚਿਆਂ ਨੂੰ ਲੈ ਆਓ ਜੀ, ਮੱਥਾ ਟੇਕੋ ਜੀ, ਹੈ ਨਾ।
ਹਾਂਜੀ, ਸਾਡੇ ਬੱਚੇ ਨਾਲ ਆਏ।
ਹਾਂ, ਕਿਵੇਂ ਲੱਗਦਾ ਬੇਟਾ ਤੁਹਾਨੂੰ ਇਸ ਜਗ੍ਹਾ ਤੇ?
ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਆਨੰਦ ਆਉਂਦਾ ਜੀ।
ਹਾਂਜੀ ਹਾਂਜੀ, ਦੇਖੋ ਜੀ ਜਿਹੜੇ ਸਾਹਿਬਜ਼ਾਦੇ ਸਨ ਜੀ ਆਪਣੇ।
ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਆਉਂਦਾ ਉਰੇ।
ਅੱਛਾ, ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਕਰਮਚੰਦ ਹੈ ਜੀ ਮੇਰਾ ਨਾਮ, ਕਰਮਚੰਦ।
ਕਰਮਚੰਦ ਜੀ। ਅੱਛਾ ਜੀ, ਮਨ ਨੂੰ ਸਕੂਨ ਮਿਲਿਆ ਜਾ ਕੇ,
ਬਹੁਤ ਸਕੂਨ ਮਿਲਦਾ ਹੈ ਜੀ ਇੱਧਰ ਆ ਕੇ ਮਨ ਨੂੰ।
ਬਹੁਤ ਚੰਗਾ ਲੱਗਿਆ ਜੀ ਵੀਰ ਜੀ ਤੁਹਾਡੇ ਨਾਲ ਮਿਲ ਕੇ ਜੀ।
ਬਾਬਾ ਜੀ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ, ਕਿਰਪਾ ਕਰੇ।
ਹਾਂਜੀ ਹਾਂ, ਵਾਹਿਗੁਰੂ ਜੀ ਸਭ ਤੇ ਮਿਹਰ ਭਰੇ ਹੱਥ ਰੱਖਣ ਜੀ ਤੁਹਾਡੇ ਪਰ ਵੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਆਪਣਾ ਚੈਨਲ ਹੈ ਜੀ ਆਪਣਾ ਪੰਜਾਬ 794।
ਅੱਛਾ।
ਹਾਂਜੀ, YouTube ਤੇ ਜੀ। ਆਪਾਂ ਧਾਰਮਿਕ ਪੋਸਟਾਂ ਹੀ ਕਰਦੇ ਜ਼ਿਆਦਾ। ਚੰਗਾ ਵੀਰ ਜੀ, ਬਹੁਤ ਚੰਗਾ ਲੱਗਿਆ ਜੀ ਇਹਨਾਂ ਨਾਲ ਮਿਲ ਕੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਵੀਰ ਸੇਵਾ ਕਰ ਰਹੇ ਨੇ ਜਿਵੇਂ ਬਿਸਕੁਟਾਂ ਦੀ। ਆਪਾਂ ਵੀ ਲੈਂਦੇ ਜੀ ਇਹਨਾਂ ਤੋਂ।
ਕਿਸ ਨਾਮ ਤੋਂ ਹੈ ਚੈਨਲ?
ਆਪਣਾ ਪੰਜਾਬ 794 ਵੀਰ ਜੀ, ਆਹ ਦੇ ਲਓ ਜੀ। ਆਪਾਂ ਚੰਡੀਗੜ੍ਹ ਪੰਚਕੂਲੇ ਤੋਂ ਜੀ।
ਅੱਛਾ, ਤੁਸੀਂ ਵੀ?
ਨਾ ਨਾ ਨਾ,
ਗਰੀਬ ਹੀ ਰਹਿਣਾ ਮੈਂ ਤਾਂ 24 ਘੰਟੇ।
ਹਾਂਜੀ। ਆਹ ਦੇਖੋ ਜੀ, ਵੀਰ ਬਿਸਕੁਟਾਂ ਦੀ ਸੇਵਾ ਕਰ ਰਹੇ ਨੇ। ਕਿਹੜੀ ਜਗ੍ਹਾ ਤੇ ਵੀਰੇ ਤੁਸੀਂ? ਆਪਾਂ ਲੋਕਲ ਹੋ, ਸੇਵਾ ਕਰਦੇ ਹੋ ਹੈਂ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਅੱਜ।
ਅਸੀਂ ਇੱਥੇ ਲੋਕਲ ਹੀ ਹੈਗੇ ਅਸੀਂ ਇਕੱਲੇ ਨਹੀਂ ਹੈਗੇ, ਸਾਰੇ ਹੈਗੇ ਜਿੰਨੇ ਵੀ ਆ ਸਾਰੇ
ਅੱਛਾ ਜੀ, ਕਾਫੀ ਮੁੰਡੇ ਨੇ, ਉਹ ਵੀ ਆਪਣੇ ਨਾਲ ਸੇਵਾ ਕਰ ਰਹੇ ਨੇ।
ਸਾਡੇ ਨਾਲ ਹੀ।
ਅੱਛਾ ਜੀ, ਬਹੁਤ ਚੰਗੀ, ਬਹੁਤ ਚੰਗੀ ਗੱਲ ਹੈ ਜੀ ਇਹ। ਦੇਖੋ ਜੀ, ਸੇਵਾ ਕਰ ਰਹੇ ਨੇ, ਬਹੁਤ ਵੱਡੀ ਸੇਵਾ ਇਹਨਾਂ ਦੀ ਵੀ ਇਹ ਜਿਹੜੀ ਕਰ ਰਹੇ ਨੇ। ਦੇਖੋ ਜੀ ਬਿਸਕੁਟਾਂ ਦੀ।
ਬਹੁਤ ਸਾਰੇ ਖੜੇ ਆ।
ਦੇਖੋ ਜੀ, ਕਿੰਨੀ ਸੋਹਣਾ ਸਿੱਖੀ ਸਰੂਪ ਆ ਜੀ ਇਹ, ਕਿੰਨਾ ਸੋਹਣਾ ਵੀਰ ਜਿਹੜਾ ਦਮਾਲਾ ਸਜ ਰਿਹਾ, ਕਿੰਨਾ ਸੋਹਣਾ ਲੱਗ ਰਿਹਾ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਵੇਂ ਸਿੱਖ ਕੌਮ ਦੇ ਵਿੱਚੋਂ ਆਪਣਾ ਸਿੱਖੀ ਦੇ ਵਿੱਚ ਦਮਾਲਾ ਸਜਾਇਆ ਹੋਇਆ ਕਿੰਨਾ ਸੋਹਣਾ ਲੱਗਦਾ ਏ, ਤੇ ਅੱਜ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਆਏ ਹੋਏ ਹੋ। ਜਿਹੜੇ ਸਾਡੇ ਅਣਜਾਣ ਨੇ ਧੀ ਭੈਣ ਬੱਚੇ ਨੇ ਜਿਹੜੇ ਹੈ ਨਾ ਜੀ ਸਿੱਖੀ ਤੋਂ, ਉਹਨਾਂ ਨੂੰ ਮਾੜਾ ਸਮਝਾਓ ਜੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ।
ਬਿਲਕੁਲ ਜੀ, ਇਹਨਾਂ ਸਾਡੇ ਛੋਟੇ ਛੋਟੇ ਬੱਚਿਆਂ ਨੇ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਇਹਨਾਂ ਦੇ ਪਾਇਆ ਪੂਰਨਿਆਂ ਦਾ ਕਰਕੇ ਹੀ ਅੱਜ ਅਸੀਂ ਇੱਥੇ ਦਰਸ਼ਨ ਕਰ ਰਹੇ ਹਾਂ। ਬਹੁਤ ਵੱਡੀਆਂ ਕੁਰਬਾਨੀਆਂ, ਅਸੀਂ ਇਹਨਾਂ ਦਾ ਦੇਣਾ ਨਹੀਂ ਦੇ ਸਕਦੇ। ਛੋਟੀ ਛੋਟੀ ਉਮਰ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਵਧੀਆ ਵਧੀਆ ਕੱਪੜੇ ਪਵਾ ਕੇ, ਬੂਟ ਜਰਾਬਾਂ ਪਵਾ ਕੇ ਕਿੱਦਾਂ ਸਾਂਭ ਕੇ ਰੱਖਦੇ ਹਾਂ। ਔਰ ਇਹ ਠੰਡੇ ਬੁਰਜ ਦੇ ਵਿੱਚ ਜੋ ਸਾਹਿਬਜ਼ਾਦਿਆਂ ਨੇ ਦਿਨ ਕੱਟੇ ਹੋਣਗੇ, ਉਹ ਅੱਜ ਦੇ ਦਿਨਾਂ ਦੇ ਵਿੱਚ ਬਹੁਤ ਸੋਚਣ ਵਾਲੀ ਗੱਲ ਹੈ ਕਿ ਉਹ ਕਿੱਦਾਂ ਦੇ ਹਾਲਾਤ ਹੋਣਗੇ। ਅੱਜ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਵੀ ਅਸੀਂ ਠੰਡ ਵਿੱਚ ਬੈਠ ਨਹੀਂ ਸਕਦੇ, ਪਰ ਉਹ ਕਿੱਦੇ ਉਹਨਾਂ ਨੇ ਇਸ ਟਾਈਮ ਉਹਨਾਂ ਦੇ ਜੋ ਜ਼ੁਲਮ ਉਹਨਾਂ ਕੀਤੇ ਸੀ, ਉਹਨਾਂ ਨੇ ਸਹਾਰ ਕੇ ਵੀ ਮਤਲਬ ਸਿੱਖੀ ਧਰਮ ਨੂੰ ਪਹਿਲ ਦਿੱਤੀ ਹੈ, ਨਾ ਕਿ ਵਜ਼ੀਰੀਆਂ ਨੂੰ ਪਹਿਲ ਦਿੱਤੀ ਹੈ। ਸੋ ਸਾਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ। ਅੱਜ ਉਹਨਾਂ ਦਾ ਜਨਮ ਦਿਹਾੜਾ ਹੈ, ਸੰਗਤ ਦਰਸ਼ਨ ਦੀਦਾਰੇ ਕਰਨ ਆਈ ਆ ਔਰ ਸੰਗਤ ਨੂੰ ਆ ਕੇ ਇੱਥੋਂ ਕੁਝ ਸਿੱਖ ਕੇ ਜਾਣਾ ਚਾਹੀਦਾ ਕਿ ਅਸੀਂ ਸਿੱਖੀ ਸਰੂਪ ਲੈ ਕੇ ਘਰਾਂ ਨੂੰ ਵਾਪਸ ਜਾਈਏ ਜੀ।
ਆਪਾਂ ਬਾਬਾ ਜੀ ਕਿਹੜੀ ਜਗ੍ਹਾ ਤੋਂ ਜੀ?
ਮੈਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਪਿੰਡ।
ਤਰਨਤਾਰਨ ਸਾਹਿਬ ਤੋਂ। ਆਪਣਾ ਨਾਮ ਕੀ ਤੁਹਾਡਾ?
ਮੇਰਾ ਨਾਮ ਰਾਜਵੰਤ ਸਿੰਘ ਹੈ, ਪਿੰਡ ਮੇਰਾ ਫੈਲੋਕੇ ਹੈ ਜੀ।
ਹਾਂਜੀ, ਦੇਖੋ ਜੀ ਕਿੰਨੀ ਕਿਰਪਾ ਤੁਹਾਡੇ ਉੱਪਰ ਮਹਾਰਾਜ ਦੀ ਹੈ ਨਾ ਜੀ।
ਜੀ,
ਆਹ ਜਿਹੜੀ ਇਹ ਦਾੜੀ ਬਹੁਤ ਹੈ ਉਹਨਾਂ ਦੀ ਕਿਰਪਾ ਜੀ ਇਹ।
ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੈ ਜੀ। ਆਪਾਂ ਕੌਣ ਹੈ, ਗੁਰੂ ਪਾਤਸ਼ਾਹ ਕਿਰਪਾ ਕਰਨ ਵਾਲੇ ਜੀ।
ਹਾਂਜੀ ਹਾਂ, ਦੇਖੋ ਜੀ ਆਹ ਸਿੱਖੀ ਸਰੂਪ ਹੈ ਜੀ, ਕਿੰਨਾ ਸੋਹਣਾ ਲੱਗ ਰਿਹਾ ਇਹ ਹਨਾ ਬਾਬਾ ਜੀ ਪਰ ਕਿੰਨੀ ਕਿਰਪਾ, ਕਿੰਨਾ ਨੂਰ ਲੱਗ ਰਿਹਾ।
ਉਹਨਾਂ ਨੇ ਕਿਰਪਾ ਕੀਤੀ ਹੈ। ਮੈਂ ਵੀ ਪਹਿਲਾਂ ਮਨਮੁਖ ਹੁੰਦਾ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਆਪਾਂ ਸਿੱਖੀ ਸਰੂਪ ਵਿੱਚ ਆਏ ਹਾਂ ਵੀਰ ਜੀ।
ਹਾਂਜੀ, ਦੇਖੋ ਜੀ ਬਾਬਾ ਜੀ ਉਹਨਾਂ ਨੇ ਬਹੁਤ ਵਧੀਆ ਚੰਗੀ ਤਰੀਕੇ ਨਾਲ ਸਮਝਾਇਆ ਏ। ਜਿਹੜੀਆਂ ਇੱਥੇ ਸ਼ਹਾਦਤਾਂ ਹੋਈਆਂ ਨੇ ਬਾਬਾ ਫਤਿਹ ਸਿੰਘ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿਹੜੀ ਇੱਥੇ ਸ਼ਹਾਦਤ ਹੋਈਆਂ ਨੇ, ਇਹ ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਹੀ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਬਣਿਆ ਹੋਇਆ।
ਬਹੁਤ ਵੱਡੀ ਕੁਰਬਾਨੀ, ਅਸੀਂ ਸੋਚ ਕੇ ਵੀ ਮਤਲਬ ਸੋਚ ਨਹੀਂ ਸਕਦੇ ਜੋ ਉਹਨਾਂ ਨੇ ਸਾਡੇ ਲਈ ਕੀਤਾ ਹੈ।
ਹਾਂਜੀ।
ਸਾਨੂੰ ਉਹਨਾਂ ਦੇ ਵਾਲ-ਵਾਲ ਦਾ ਮੁੱਲ ਪਾਉਣਾ ਚਾਹੀਦਾ ਹੈ। ਅਸੀਂ 2 ਮਿੰਟ 'ਚ ਆਪਣਾ ਪਤਿਤ ਪੁਣੇ ਵੱਲ ਚਲੇ ਜਾਂਦੇ ਹਾਂ। ਸੋ ਸਾਨੂੰ ਗੁਰੇਜ਼ ਕਰਨਾ ਚਾਹੀਦਾ ਇਹਨਾਂ ਗੱਲਾਂ ਤੋਂ, ਸਿੱਖੀ ਸਰੂਪ 'ਚ ਵਾਪਸ ਆਉਣਾ ਚਾਹੀਦਾ। ਜੋ ਗੁਰੂ ਸਾਹਿਬ ਦਾ ਹੁਕਮ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਇੱਕ ਦਿਨ ਆਵੇਗਾ ਖਾਲਸੇ ਦਾ ਰਾਜ ਜ਼ਰੂਰ ਆਵੇਗਾ। ਜੋ ਸਾਡੇ ਤੋਂ ਖੁੱਸਿਆ ਹੋਇਆ, ਇਹ ਸਰਕਾਰਾਂ ਨੇ ਸਾਡੇ ਰਾਜ ਨੂੰ ਦਬਾ ਕੇ ਉੱਪਰ ਸਾਡੇ ਉੱਪਰ ਧੱਕੇ ਨਾਲ ਰਾਜ ਕਰ ਰਹੀਆਂ। ਇਹ ਗੁਰੂ ਪਾਤਸ਼ਾਹ ਨੇ ਕਿਰਪਾ ਕਰਨੀ ਹੈ, ਖਾਲਸਾ ਹੌਲੀ ਹੌਲੀ ਸੱਜੇਗਾ, ਲੋਕਾਂ ਨੂੰ ਸੋਝੀ ਆਊਗੀ। ਇਹ ਜਿਸ ਦਿਨ ਗੁਰੂ ਮਹਾਰਾਜ ਦਾ ਹੁਕਮ ਉਹ ਪੂਰਾ ਹੋਣਾ ਹੈ, ਉਹ ਆਪਣੇ ਸਮੇਂ ਦੇ ਨਾਲ ਬਿਲਕੁਲ ਪੂਰਾ ਹੋਵੇਗਾ। ਖਾਲਸਾ ਇੱਕ ਦਿਨ ਜ਼ਰੂਰ ਆਵੇਗਾ ਜੀ।
ਅੱਛਾ ਬਾਬਾ ਜੀ, ਤੁਸੀਂ ਆਏ ਸਾਲ ਆਉਂਦੇ ਹੋ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ?
ਜਦੋਂ ਗੁਰੂ ਪਾਤਸ਼ਾਹ ਕਿਰਪਾ ਕਰਨ, ਸਮਾਂ ਲੱਗਦਾ ਜੀ, ਵਾਅਦਾ ਨਹੀਂ ਕਰੀਦਾ, ਪਰ ਕੋਸ਼ਿਸ਼ ਕਰੀਦੀ ਹਰ ਵਾਰ ਦਰਸ਼ਨ ਕੀਤੇ ਜਾਣ
ਸਭਾ ਦੇ ਮੌਕੇ ਜੀ, ਜਦੋਂ ਸਭਾ ਹੋਵੇਗੀ, ਹੁਣ ਆਵੇਗੀ ਸਭਾ ਜੀ, ਆਵਾਂਗੇ ਜੀ ਫਿਰ?
ਜੀ। ਮਾਲਕ ਕਿਰਪਾ ਕਰਨਗੇ, ਆਵਾਜ਼ ਮਾਰਨਗੇ, ਜ਼ਰੂਰ ਆਵਾਂਗੇ। ਦਿਲ ਦੇ ਵਿੱਚ ਬਹੁਤ ਪਿਆਰ ਹੈ, ਬੜੀ ਸ਼ਰਧਾ ਹੈ, ਜ਼ਰੂਰ ਆਵਾਂਗੇ ਜੀ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਬਾਬਾ ਜੀ ਬੁਲਾਉਣ ਤੁਹਾਨੂੰ ਜੀ, ਹੈ ਨਾ ਜੀ, ਤੁਹਾਡੇ ਪਰ ਕਿਰਪਾ ਕਰਨ, ਤੁਹਾਡੇ ਪਰ ਮਿਹਰ ਭਰੇ ਹੱਥ ਰੱਖਣ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਬਿਲਕੁਲ ਜੀ, ਸੱਤ ਵਚਨ ਹੈ ਵੀਰ ਜੀ, ਸੱਤ ਵਚਨ, ਜ਼ਰੂਰ ਆਵਾਂਗੇ ਜੀ।
ਹਾਂਜੀ ਹਾਂਜੀ। ਤੇ ਆਪਣਾ ਚੈਨਲ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਪਣਾ ਚੈਨਲ ਆਪਣਾ ਪੰਜਾਬ 794।
ਅੱਛਾ ਜੀ, ਆ ਮੈਨੂੰ ਲਿੰਕ ਦੇ ਦਿਓ ਆਪਣਾ WhatsApp।
ਹਾਂਜੀ ਹਾਂਜੀ।